ਜੀ ਭਾਈ ਸਾਹਿਬ, ਕਿਸ ਮਾਮਲੇ ਤੇ ਅੱਜ ਫਿਰ ਸੰਬੋਧਨ ਕਰ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸੌ ਅਠਾਈ ਪਾਵਨ ਸਰੂਪ ਜੋ ਲਾਪਤਾ ਹੋਏ ਨੇ, ਉਸ ਮਸਲੇ ਨੂੰ ਲੈ ਕੇ ਪਤਾ ਲੱਗਿਆ ਕਿ ਕੱਲ ਅਠਾਈ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਕੱਤਰੇਤ ਵੱਲੋਂ ਇੱਕ ਇਕੱਤਰਤਾ ਰੱਖੀ ਗਈ ਹੈ। ਤੇ ਅਸੀਂ ਇੱਥੇ ਕਹਿਣਾ ਚਾਹੁੰਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਲਾਪਤਾ ਹੋਏ ਨੇ, ਗਬਨ ਹੋਏ ਨੇ, ਕਿੱਥੇ ਗਏ ਨੇ, ਕਿਹਨੂੰ ਦਿੱਤੇ ਨੇ, ਪਤਾ ਨਹੀਂ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਅਣ ਅਧਿਕਾਰਤ ਛਪੇ ਨੇ। ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਏ ਦੀ ਹੇਰਾਫੇਰੀ ਵੀ ਉੱਥੇ ਹੋਈ ਹੈ। ਡੁੱਚ ਰਸੀਦਾਂ ਜਾਂ ਲੇਜ਼ਰਾਂ ਦੇ ਵਿੱਚ ਛੇੜਛਾੜ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅੱਗ ਦੀ ਭੇਟ ਚੜ੍ਹੇ ਨੇ, ਜਿਹਨੂੰ ਲੁਕਾਇਆ ਗਿਆ, ਪਸ਼ਚਾਤਾਪ ਤੱਕ ਨਹੀਂ ਕੀਤੇ ਗਏ ਤੇ ਹੋਰ ਕਈ ਤਰ੍ਹਾਂ ਦੀਆਂ ਉੱਥੇ ਜਿਹੜੀਆਂ ਘਟਨਾਵਾਂ ਵਾਪਰੀਆਂ, ਨਜ਼ਰ ਅੰਦਾਜ਼ ਕੀਤੀਆਂ ਗਈਆਂ, ਜੋ ਕਿ ਕਰੀਬ ਵੱਡਾ ਕ੍ਰਾਈਮ ਸੀ। ਦਸ ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ, ਫੇਰ ਇੱਕ ਸੌ ਪੱਚੀ ਪਾਵਨ ਸਰੂਪ ਜਿਨ੍ਹਾਂ ਦੀ ਬੇਅਦਬੀ ਹੁੰਦੀ ਆ, ਈਸ਼ਰ ਸਿੰਘ ਜਿਹੜੀ ਪੜਤਾਲੀਆ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਰਾਈ ਜਾਂਦੀ, ਉਹਦੇ ਵਿੱਚ ਲਿਖਿਆ ਹੋਇਆ ਆ ਇਕਸਠ ਇਕਾਹਠ ਸਰੂਪ ਬਲੈਕ ਵਿੱਚ ਤਿਆਰ ਹੁੰਦੇ ਨੇ। ਕਿਤੇ ਇਹ ਵੀ ਲਿਖਿਆ ਹੁੰਦਾ ਕਿ ਸਰੂਪ ਵੱਧ ਪਾਏ ਗਏ, ਕਿਤੇ ਘੱਟ ਪਾਏ ਗਏ। ਇਸ ਸਭ ਕਾਹੇ ਨੂੰ ਜਾਣਨ ਲਈ ਪੜਤਾਲ ਹੁੰਦੀ ਹੈ ਤੇ ਉਸ ਪੜਤਾਲ ਨੂੰ ਗੋਬਿੰਦ ਸਿੰਘ ਲੌਂਗੋਵਾਲ ਜਨਤਕ ਕਰਦੇ ਨੇ, ਪ੍ਰਧਾਨ ਸ਼੍ਰੋਮਣੀ ਕਮੇਟੀ, ਤੇ ਇਹ ਵੀ ਆਖਦੇ ਨੇ ਵਿਭਾਗੀ ਕਾਰਵਾਈ ਵੀ ਹੋਊ ਅਰ ਫੌਜਦਾਰੀ ਮੁਕੱਦਮੇ ਵੀ ਹੋਣਗੇ। ਹੁਣ ਇੱਥੇ ਗੱਲ ਸਮਝਣ ਵਾਲੀ ਹੈ, ਵਿਭਾਗੀ ਕਾਰਵਾਈ, ਫੌਜਦਾਰੀ ਮੁਕੱਦਮੇ। ਵਿਭਾਗੀ ਕਾਰਵਾਈ ਜਿਹੜੀ ਹੈ ਉਹ ਵਿਭਾਗ ਨੇ ਕਰਨੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਹੈ, ਉਹ ਇਹਨਾਂ ਮੁਤਾਬਕ ਹੋ ਚੁੱਕੀ ਹੈ। ਪਰ ਜਿਹੜੀ ਫੌਜਦਾਰੀ ਮੁਕੱਦਮੇ ਸੀਗੇ ਉਹ ਨਹੀਂ ਕੀਤੇ ਗਏ, ਜਿਨ੍ਹਾਂ ਨੂੰ ਲੈ ਕੇ ਸਿੱਖ ਸੰਗਤਾਂ ਨੇ ਉੱਥੇ ਮੋਰਚਾ ਲਾਇਆ, ਜਿਨ੍ਹਾਂ ਨੂੰ ਟਾਸਕ ਫੋਰਸ ਦੇ ਰਾਹੀਂ ਕੁੱਟਮਾਰ ਕਰਕੇ ਖਦੇੜ ਦਿੱਤਾ ਗਿਆ, ਲੱਤਾਂ ਬਾਹਾਂ ਤੋੜੀਆਂ ਭਾਈ ਖੋਸਾ ਜੀ, ਭਾਈ ਮਾਲਮ ਵਰਗਿਆਂ ਨੂੰ, ਹੋਰਨਾਂ ਨੂੰ ਕਈ ਸੱਟ ਫੇਟਾਂ ਵੱਜੀਆਂ, ਪਰਚੇ ਵੀ ਹੋਏ। ਔਰ ਉਦੋਂ ਬਾਅਦ ਪੰਜ ਸਾਲ, ਸਾਢੇ ਪੰਜ ਸਾਲ ਕਰੀਬਨ ਅਸੀਂ ਬੜੀ ਸ਼ਾਂਤਮਈ ਤਰੀਕੇ ਨਾਲ ਪੰਥਕ ਹੋਕੇ 'ਚ ਬਹਿ ਕੇ ਇਹ ਇਨਸਾਫ ਦੀ ਮੰਗ ਕੀਤੀ ਤੇ ਅੱਜ ਸਾਢੇ ਪੰਜ ਸਾਲ ਬਾਅਦ ਜਾ ਕੇ ਐਫ ਆਈ ਆਰ ਦਰਜ ਹੋਈ ਹੈ। ਉਸ ਐਫ ਆਈ ਆਰ ਜਿਹੜੀ ਦਰਜ ਹੋਈ ਹੈ, ਉਹ ਉਹਨਾਂ ਮੁਲਜ਼ਮਾਂ ਤੇ ਹੋਈ ਹੈ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਲਜ਼ਮ ਕਹਿ ਚੁੱਕੀ ਹੈ, ਦੋਸ਼ੀ ਕਹਿ ਚੁੱਕੀ ਹੈ ਤੇ ਉਹਨਾਂ ਮੁਤਾਬਕ ਉਹ ਉਹਨਾਂ ਨੂੰ ਕੱਢ ਵੀ ਚੁੱਕੀ ਹੈ। ਹੁਣ ਜਦੋਂ ਉਹਨਾਂ ਨੂੰ ਕੱਢ ਵੀ ਚੁੱਕੀ ਹੈ, ਦੋਸ਼ੀ ਵੀ ਕਹਿ ਚੁੱਕੀ ਹੈ, ਉਹਨਾਂ ਦੇ ਨਾਲ ਹੁਣ ਸ਼੍ਰੋਮਣੀ ਕਮੇਟੀ ਦਾ ਕੋਈ ਲੈਣ ਦੇਣ ਨਹੀਂ। ਉਹਨਾਂ ਮੁਲਜ਼ਮਾਂ ਦੇ ਉੱਤੇ ਕਾਨੂੰਨ ਮੁਤਾਬਕ, ਹਾਈ ਕੋਰਟ ਮੁਤਾਬਕ ਅੱਜ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਸੱਤ ਦਸੰਬਰ ਨੂੰ, ਤੇ ਜਦੋਂ ਤੋਂ ਹੀ ਐਫ ਆਈ ਆਰ ਦਰਜ ਹੋਈ, ਉਹ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਮੁਲਜ਼ਮ ਕਿਹਾ, ਉਹਨਾਂ 'ਚ ਬਹੁਤੇ ਬੰਦੇ ਕਹਿ ਰਹੇ ਨੇ ਸ਼ੁਕਰ ਹੈ ਐਫ ਆਈ ਆਰ ਦਰਜ ਹੋਈ। ਕਿਉਂ? ਕਹਿੰਦੇ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਅਸੀਂ ਤੇ ਰਿਸ਼ਤੇਦਾਰੀ 'ਚ ਜਾਣ ਜੋਗੇ ਨਹੀਂ ਰਹੇ, ਸਾਡੇ ਨਾਂ ਇਹਨਾਂ ਨੇ ਲਿਖੇ ਆ। ਹੁਣ ਜਿਨ੍ਹਾਂ ਤੇ ਐਫ ਆਈ ਆਰ ਦਰਜ ਹੋਈ ਉਹ ਕਾਰਵਾਈ ਚਾਹੁੰਦੇ ਨੇ, ਤੇ ਜਿਨ੍ਹਾਂ ਤੇ ਨਹੀਂ ਹੋਈ ਤੇ ਜਿਨ੍ਹਾਂ ਦੇ ਮੁਲਾਜ਼ਮ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਤੇ ਮੈਂਬਰ, ਇਹਨਾਂ ਨੇ ਪੂਰੀ ਕਾਵਾਂ ਰੌਲੀ ਪਾਈ ਹੋਈ ਜੀ, ਪੰਥ ਨੂੰ ਖਤਰਾ, ਪੰਥ 'ਚ ਘੁਸਪੈਠ, ਅਕਾਲ ਤਖਤ ਸਾਹਿਬ ਨੂੰ ਚੁਣੌਤੀ, ਸ਼੍ਰੋਮਣੀ ਕਮੇਟੀ 'ਚ ਦਖਲ, ਸਰਕਾਰ ਨੇ ਧੱਕਾ ਕਰ ਦਿੱਤਾ ਜੀ। ਇਹ ਬਿਲਕੁਲ ਗਲਤ ਹੈ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਇਕੱਤਰਤਾ ਹੋ ਰਹੀ ਹੈ ਉੱਥੇ ਕਹਿਣਾ ਚਾਹੁੰਦੇ ਆ, ਭਾਈ ਕੁਲਦੀਪ ਸਿੰਘ ਗੜਗੱਜ ਜੀਓ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ ਮੁੱਖ ਰੱਖਿਓ, ਜਥੇਦਾਰ ਦਾ ਅਦਬ, ਹੁਕਮਨਾਮਿਆਂ ਦੀ ਤਰਜਮਾਨੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਤੇ ਅਦਬ ਸਤਕਾਰ ਤੇ ਜਿਹੜਾ ਕ੍ਰਾਈਮ ਹੋਇਆ ਹੈ ਉਹਨੂੰ ਮੁੱਖ ਰੱਖਿਓ, ਕਿਉਂਕਿ ਫੌਜਦਾਰੀ ਮੁਕੱਦਮੇ ਜਥੇਦਾਰ ਜਾਂ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਨੇ ਦਰਜ ਨਹੀਂ ਕਰਨੇ, ਉਹ ਤੇ ਪ੍ਰਸ਼ਾਸਨ ਕਰੂ, ਤੇ ਪ੍ਰਸ਼ਾਸਨ ਨੇ ਕੀਤੇ ਨੇ। ਕੱਲ ਨੂੰ ਜਿਹੜੇ ਉੱਥੋਂ ਆਦੇਸ਼ ਜਾਰੀ ਹੋਣੇ ਨੇ, ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਕਹਿਣ ਤੇ ਤੁਸੀਂ ਆਦੇਸ਼ ਜਾਰੀ ਕਰਦੇ ਹੋ, ਨਹੀਂ, ਅਕਾਲ ਤਖਤ ਸਾਹਿਬ ਦੀ ਸਕੱਤਰੇਤ ਢਾਲ ਨਾ ਬਣੇ ਦੋਸ਼ੀ ਬਚਾਉਣ ਦੀ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਮੁੱਖ ਰੱਖ ਕੇ, ਕਾਨੂੰਨ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਦੇਸ਼ ਜਾਰੀ ਕਰੇ, ਵਿਰੋਧ ਕਰਨ ਦੀ ਬਜਾਏ ਸਹਿਯੋਗ ਕਰੋ। ਸਰਕਾਰ ਕੋਈ ਇੱਥੇ ਨੋਟ ਵੋਟ ਦੀ ਰਾਜਨੀਤੀ ਨਹੀਂ ਖੇਡ ਰਹੀ, ਨਾ ਅਸੀਂ ਖੇਡ ਰਹੇ। ਸਾਢੇ ਪੰਜ ਸਾਲ ਤੋਂ ਬੈਠੇ ਹੋਏ ਹਾਂ ਔਰ ਸਭ ਤੋਂ ਪਹਿਲਾਂ ਚਿੱਠੀ ਲਿਖ ਕੇ ਅਸੀਂ ਸਰਕਾਰ ਨੂੰ ਨਹੀਂ ਦਿੱਤੀ, ਤੁਹਾਨੂੰ ਦਿੱਤੀ ਹੈ, ਫਿਰ ਯਾਦ ਪੱਤਰ ਦਿੱਤਾ, ਫਿਰ ਤੁਹਾਨੂੰ ਨੋਟਿਸ ਭੇਜਿਆ, ਤੁਸੀਂ ਨਹੀਂ ਸੁਣੀ। ਉਦੋਂ ਬਾਅਦ ਅਸੀਂ ਜਾ ਕੇ ਸਰਕਾਰ ਕੋ ਗਏ ਆ ਤੇ ਸਰਕਾਰ ਦੇ ਬਾਹਰ ਜਾ ਜਾ ਕੇ ਕੀਰਤਨ ਕੀਤੇ ਆ, ਸਰਕਾਰ ਨੇ ਵੀ ਨਹੀਂ ਸੁਣੀ। ਫਿਰ ਅਸੀਂ ਹਾਈ ਕੋਰਟ ਗਏ ਆ ਤੇ ਹਾਈ ਕੋਰਟ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਡੀਜੀਪੀ ਪੰਜਾਬ ਨੂੰ ਆਦੇਸ਼ ਦਿੰਦੇ ਆ, ਇੱਥੇ ਕਾਰਵਾਈ ਕਿਉਂ ਨਹੀਂ ਕਰੋ। ਫਿਰ ਇੱਕ ਮਹੀਨਾ ਉਡੀਕਣ ਤੋਂ ਬਾਅਦ ਡੀਜੀਪੀ ਪੰਜਾਬ ਤੇ ਵੀ ਕੰਟੈਂਪਟ ਪਾਈ ਜਾਂਦੀ ਹੈ। ਸੱਤ ਦਸੰਬਰ ਨੂੰ ਕਿਸਾਨ ਮੋਰਚਾ ਸੰਯੁਕਤ ਗੈਰ ਰਾਜਨੀਤਿਕ ਜਗਜੀਤ ਸਿੰਘ ਜੀ ਡੱਲੇਵਾਲ, ਭਾਈ ਬਲਦੇਵ ਸਿੰਘ ਜੀ ਸਿਰਸਾ ਹੋਰਨਾਂ ਵੱਲੋਂ ਮਹਾਪੰਚਾਇਤ ਸੱਦੀ ਜਾਂਦੀ ਹੈ, ਜਿਸ ਮਹਾਪੰਚਾਇਤ ਵਿੱਚ ਹਰੇਕ ਵਰਗ ਦੇ ਲੋਕਾਂ ਨੇ ਯੋਗਦਾਨ ਪਾਇਆ।
ਬਾਬਾ ਸਰਬਜੋਤ ਸਿੰਘ ਜੀ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਇਮਾਨ ਸਿੰਘ ਜੀ ਮਾਨ ਅੰਮ੍ਰਿਤਸਰ ਸਾਹਿਬ ਅਕਾਲੀ ਦਲ ਤੇ ਹੋਰ ਸਾਰਿਆਂ ਵੱਲੋਂ, ਨਿਹੰਗ ਜਥੇਬੰਦੀਆਂ ਸਾਡੀਆਂ ਜਾਂ ਸਤਿਕਾਰ ਕਮੇਟੀਆਂ, ਸਾਰਿਆਂ ਨੇ ਰਲ ਮਿਲ ਕਰਕੇ, ਸਿੱਖ ਸਦਭਾਵਨਾ ਦਲ, ਸਾਰੇ ਸੇਵਾਦਾਰਾਂ ਨੇ, ਸ਼ੇਰੇ ਪੰਜਾਬ ਦਲ, ਸੇਵਾ ਕੇਂਦਰ ਸ਼ੇਰੇ ਪੰਜਾਬ, ਇਹਨਾਂ ਸਾਰਿਆਂ ਦੇ ਇਕੱਠ ਨੂੰ, ਵੱਧਦੀ ਹੋਈ ਤਾਕਤ ਨੂੰ ਵੇਖ ਕੇ ਸਰਕਾਰ ਨੇ ਫਿਰ ਜਾ ਕੇ ਪਰਚਾ ਦਰਜ ਕੀਤਾ ਔਰ ਉਹ ਗਲਤ ਨਹੀਂ ਕੀਤਾ, ਸਹੀ ਕੀਤਾ। ਤੇ ਅੱਜ ਸ਼੍ਰੋਮਣੀ ਕਮੇਟੀ ਨੂੰ ਇਹ ਬਖੇੜਾ ਖੜਨ ਖੜਾ ਕਰਨ ਦੀ ਬਜਾਏ ਮੈਂਬਰਾਂ ਨੂੰ ਅਕਲ ਤੋਂ ਕੰਮ ਲੈਣ ਦੀ ਜ਼ਰੂਰਤ ਆ। ਨਾ ਤਾਂ ਅਸੀਂ ਤੁਹਾਡੇ ਵਿਰੋਧੀ ਸਾਂ ਤੇ ਨਾ ਅਸੀਂ ਉਹਨਾਂ ਦੇ ਵਿਰੋਧੀ ਆ ਜਿਨ੍ਹਾਂ ਤੇ ਪਰਚਾ ਦਰਜ ਕਰਾਇਆ। ਤੇ ਤੁਹਾਡੀਆਂ ਜਿਹੜੀਆਂ ਰਸੀਦਾਂ ਨੇ, ਡੁੱਚ ਨੇ, ਹੁਣ ਸਾਨੂੰ ਪੁੱਛਦੇ ਨੇ ਡੁੱਚ ਕੀ ਹੁੰਦਾ ਹੈ? ਡੁੱਚ ਉਹ ਹੁੰਦਾ ਆ ਜਿਹੜੀ ਰਸੀਦ ਬੁੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਦੀ ਹੈ ਕੱਟਣ ਵਾਸਤੇ, ਉਹਦੇ 'ਚ ਦੋ ਪਰਚੀਆਂ ਹੁੰਦੀਆਂ ਨੇ। ਇੱਕ ਪਰਚੀ ਕੱਟ ਕੇ ਪ੍ਰੇਮੀ ਨੂੰ ਦਿੱਤੀ ਜਾਂਦੀ ਹੈ ਤੇ ਇੱਕ ਦਫ਼ਤਰ ਜਮ੍ਹਾਂ ਹੁੰਦੀ ਹੈ। ਹੁਣ ਦਫ਼ਤਰ ਜਮ੍ਹਾਂ ਹੋ ਗਈ, ਉਧਰ ਵੀ ਦੇਤੀ, ਇੱਕ ਮਗਰ ਡੁੱਚ ਬਚ ਗਿਆ। ਜੇ ਕਿਤੇ ਖਰਾਬੀ ਹੋਈ ਹੈ ਤੇ ਅਸੀਂ ਉੱਥੋਂ ਵੇਖ ਸਕਦੇ ਹਾਂ। ਹੁਣ ਉੱਥੇ ਪਰਚੀਆਂ 'ਚ ਛੇੜਛਾੜ ਕਿਵੇਂ ਹੁੰਦੀ ਹੈ ਵੀ ਪਰਚੀ ਪੰਜਾਹ ਹਜ਼ਾਰ ਦੀ ਪ੍ਰੇਮੀ ਕੋਲ ਚਲੀ ਗਈ, ਪਿਛਲੇ ਬੰਨੇ ਪੰਜ ਹਜ਼ਾਰ ਦੀ ਜਮ੍ਹਾਂ ਹੋ ਗਈ, ਪੰਜ ਤੇ ਪੰਜਾਹ ਦਾ ਫਰਕ ਪੈ ਗਿਆ। ਇਸ ਤਰ੍ਹਾਂ ਦੀਆਂ ਹੇਰਾ ਫੇਰੀਆਂ ਜਿਹੜੀਆਂ ਇਹ ਫੌਜਦਾਰੀ ਮੁਕੱਦਮੇ ਨੇ, ਇਹ ਅਕਾਲ ਤਖਤ ਸਾਹਿਬ ਤੇ ਕੜਾਹ ਪ੍ਰਸ਼ਾਦ ਲਾ ਕੇ ਛੱਡਣ ਵਾਲੇ ਨਹੀਂ ਆ। ਇਸ ਲਈ ਇਹਨਾਂ ਦੀ ਤਹਿ ਤੱਕ ਜਾਣ ਵਾਸਤੇ ਜਿਹੜੀ ਸਿੱਟ ਬਣੀ ਹੈ ਜਾਂ ਹੋਰ ਸਰਕਾਰ ਨੇ ਉਸ ਮੁਕੱਦਮੇ ਨੂੰ ਦਰਜ ਕਰਕੇ ਉਹਦਾ ਇਨਸਾਫ ਕਰਨ ਦੀ ਗੱਲ ਰੱਖੀ ਹੈ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਦਬ ਵਾਸਤੇ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਗਏ, ਕਿਹਨੂੰ ਦਿੱਤੇ, ਕਿਉਂ ਦਿੱਤੇ, ਅੱਗੇ ਤੋਂ ਕਿਉਂ ਨਹੀਂ ਦਿੱਤੇ ਜਾਣਗੇ, ਇਹ ਬੰਦ ਕਰਨੇ ਬਹੁਤ ਜ਼ਰੂਰੀ ਨੇ। ਇਸ ਲਈ ਇਹ ਜਿਹੜੀ ਕੱਲ ਨੂੰ ਅਠਾਈ ਤਰੀਕ ਨੂੰ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਰੱਖੀ ਗਈ ਹੈ, ਇਹਦੇ ਤੇ ਬੜੇ ਸੰਜੀਦਗੀ ਦੇ ਨਾਲ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੌ ਵਾਰ ਸੋਚਿਆ ਜਾਏ ਤੇ ਕਿਤੇ ਐਸਾ ਨਾ ਹੋਵੇ ਕਿ ਤੁਸੀਂ ਗੁਰਬਚਨ ਸਿੰਘ ਵਾਲਾ ਫੈਸਲਾ ਕਰ ਲਓ ਤੇ ਖਿੱਚਿਆ ਹੋਇਆ ਸਪਰਿੰਗ ਤੁਹਾਡੀਆਂ ਨਾਸਾਂ ਤੇ ਆ ਕੇ ਉਵੇਂ ਵੱਜੇ ਜਿਵੇਂ ਉਦੋਂ ਵੱਜਿਆ ਸੀਗਾ ਵੀ ਸੌਦੇ ਸਾਧ ਦਾ ਹੁਕਮਨਾਮਾ ਲਿਖਿਆ ਤਾਂ ਚੰਡੀਗੜ੍ਹ ਗਿਆ ਸੀ, ਸੁਣਾਇਆ ਅਕਾਲ ਤਖਤ ਸਾਹਿਬ ਤੋਂ ਗਿਆ। ਉਹ ਕੀ ਸੀ? ਮਾਫੀਨਾਮਾ। ਪਰ ਤੁਹਾਡੇ ਮਾਫ ਕਰਨ ਨਾਲ ਕੀ ਹੋਇਆ? ਹਾਈ ਕੋਰਟ ਦੇ ਜੱਜ ਨੇ ਚੱਕ ਕੇ ਅੰਦਰ ਦੇਤਾ, ਅੱਜ ਤੱਕ ਤਰੀਕਾਂ ਭੁਗਤਦਾ ਫਿਰਦਾ। ਉੱਥੇ ਫਿਰ ਢਾਹ ਕਿਹਨੂੰ ਲੱਗੀ? ਸ੍ਰੀ ਅਕਾਲ ਤਖਤ ਸਾਹਿਬ ਨੂੰ। ਬਦਨਾਮ ਕੌਣ ਹੋਇਆ? ਜਥੇਦਾਰ।
ਬੇਕਦਰੀ ਕਿਹਦੀ ਹੋਈ? ਹੁਕਮਨਾਮਿਆਂ ਦੀ। ਸੁਤੰਤਰਤਾ ਕਿਹਦੀ ਗਈ? ਸ੍ਰੀ ਅਕਾਲ ਤਖਤ ਸਾਹਿਬ ਦੀ। ਨੀਵਾਂ ਕਿਹਨੇ ਕੀਤਾ? ਚੁਣੌਤੀ ਕਿਹਨੇ ਦਿੱਤੀ? ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ। ਇਸ ਲਈ ਅਸੀਂ ਨਹੀਂ ਚਾਹਾਂਗੇ ਕਿ ਇਹ ਗੱਲ ਦੁਬਾਰਾ ਗੁਰਬਚਨ ਸਿੰਘ ਵਾਲੀ ਦੁਹਰਾਈ ਜਾਵੇ। ਤੇ ਜਿਵੇਂ ਉਸ ਵਕਤ ਗੁਰਬਚਨ ਸਿੰਘ ਹੁਕਮਨਾਮਾ ਸੁਣਾ ਰਿਹਾ ਸੀ ਤੇ ਅਗਲੀ ਤਰੀਕ 'ਚ ਗੁਰਬਚਨ ਸਿੰਘ ਮਾਫੀ ਮੰਗ ਰਿਹਾ ਸੀ, ਇਹ ਗੱਲ ਕਿਤੇ ਕੱਲ ਤੋਂ ਬਾਅਦ ਭਾਈ ਗੜਗੱਜ ਜੀ ਤੁਹਾਡੇ ਨਾਲ ਵੀ ਨਾ ਵਾਪਰੇ। ਇਸ ਲਈ ਸੀਰੀ ਬਣਨ ਦੀ ਬਜਾਏ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖਿਓ। ਸਾਡਾ ਸੁਨੇਹਾ ਹੈ, ਅਸੀਂ ਭਾਈਚਾਰਕ ਸਾਂਝ ਤੇ ਅਸੀਂ ਅਮਨ ਸ਼ਾਂਤੀ, ਕਿਸੇ ਕਿਸਮ ਦਾ ਟਕਰਾਅ ਨਹੀਂ ਚਾਹੁੰਦੇ। ਮੀਡੀਆ ਰਾਹੀਂ ਅਸੀਂ ਤੁਹਾਨੂੰ ਕਹਿ ਰਹੇ ਹਾਂ, ਕਿਉਂਕਿ ਅੱਜ ਦਫ਼ਤਰ ਤੁਹਾਡੇ ਪੱਤਰ ਦੇਣ ਗਏ ਸੀਗੇ ਤੇ ਸ਼ਾਇਦ ਉਹ ਦਫ਼ਤਰ ਬੰਦ ਸੀ ਜਾਂ ਕੀ ਗੱਲ ਸੀ ਮੈਨੂੰ ਨਹੀਂ ਪਤਾ, ਪਰ ਸੁਪਰੀਮ ਕੋਰਟ ਵਿੱਚ ਵੀ ਚਲੇ ਜਾਓ, ਛੁੱਟੀਆਂ ਵੀ ਹੋਣ ਤੇ ਉੱਥੇ ਤਾਂ ਵੀ ਇੱਕ ਬੰਦਾ ਜ਼ਰੂਰ ਬੈਠਾ ਹੁੰਦਾ ਜਿਹਨੇ ਚਿੱਠੀ ਲੈ ਕੇ ਉੱਪਰ ਦੱਸਣਾ ਹੁੰਦਾ ਐਮਰਜੈਂਸੀ। ਇੱਥੇ ਵੀ ਚਾਹੀਦਾ ਸੀ। ਬਹੁਤ ਸਾਰੀਆਂ ਗੱਲਾਂ ਨੇ, ਸ਼ਹੀਦੀ ਦਿਹਾੜੇ ਵੀ ਨੇ, ਪ੍ਰਕਾਸ਼ ਪੁਰਬ ਵੀ ਨੇ, ਫੇਰ ਕਰਾਂਗੇ। ਇੰਨੀ ਗੱਲ ਅੱਜ ਕਿ ਕੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਇਕੱਤਰਤਾ ਕੀਤੀ ਜਾ ਰਹੀ ਹੈ, ਉਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਮੁੱਖ ਰੱਖੇ ਜਾਣ, ਨਾ ਕਿ ਮੁਲਜ਼ਮ, ਨਾ ਕਿ ਇੱਕ ਪਰਿਵਾਰ, ਨਾ ਕਿ ਰਾਜਸੀ ਲਾਹਾ, ਨਾ ਉਹਨੂੰ ਢਾਲ ਬਣਾਇਆ ਜਾਏ। ਕੇਵਲ ਤੇ ਕੇਵਲ ਇਨਸਾਫ ਦੀ ਗੱਲ ਹੋਵੇ, ਆਦੇਸ਼ ਜਾਰੀ ਹੋਵੇ ਕਿ ਇਸ ਇਨਸਾਫ ਲਈ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ, ਨਾ ਕਿ ਵਿਰੋਧ ਕਰਕੇ ਆਪਣੀਆਂ ਰੋਟੀਆਂ ਸੇਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ ਭਾਈ ਸਾਹਿਬ ਉਹ ਆਂਹਦੇ ਨੇ ਕਿ ਅਸੀਂ ਧਾਰਮਿਕ ਸਜ਼ਾਵਾਂ ਲਾ ਦਿੱਤੀਆਂ ਨੇ ਜਿਹੜੇ ਇਸ ਚੀਜ਼ ਤੇ ਇਸ ਦੇ ਵਿੱਚ ਇਨਵੋਲਵ ਸੀ, ਤੇ ਫਿਰ ਆਂਹਦੇ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਚਾਹੀਦੀ।
ਜੀ। ਹਾਂ ਹਾਂ, ਧਾਰਮਿਕ ਜਿਹੜੀ ਸਜ਼ਾ ਉਹ ਵਿਭਾਗੀ ਕਾਰਵਾਈ ਹੈ, ਤੇ ਲੌਂਗੋਵਾਲ ਸਾਹਿਬ ਕਹਿ ਰਹੇ ਨੇ ਵਿਭਾਗੀ ਕਾਰਵਾਈ ਕਰਾਂਗੇ ਤੇ ਫੌਜਦਾਰੀ ਮੁਕੱਦਮੇ ਦਰਜ ਕਰਾਂਗੇ।
ਹੂੰ।
ਹੁਣ ਵਿਭਾਗੀ ਕਾਰਵਾਈ ਤਾਂ ਹੋ ਗਈ, ਕੜਾਹ ਪ੍ਰਸ਼ਾਦ ਲਾਤੀ, ਪਰ ਜਿਹੜਾ ਫੌਜਦਾਰੀ ਸੀਗਾ ਉਹ ਰਹਿ ਗਿਆ ਸੀਗਾ ਜਿਹੜਾ ਹੁਣ ਹੋਇਆ। ਇਸ ਲਈ ਇੱਥੇ ਵੀ ਉਵੇਂ ਹੀ ਸਹਿਯੋਗ ਕਰਨ ਜਿਵੇਂ ਵਿਭਾਗੀ ਕਾਰਵਾਈ ਚ ਕੀਤਾ, ਕਿਉਂਕਿ ਵਿਭਾਗੀ ਕਾਰਵਾਈ ਚ ਕੀ ਹੋਇਆ, ਰੂਪ ਸਿੰਘ ਨੇ ਅਜੇ ਰਿਟਾਇਰ ਨਹੀਂ ਸੀ ਹੋਣਾ ਪਰ ਕਰ ਦਿੱਤਾ ਗਿਆ। ਕਿਉਂ? ਇਸ ਚੀਜ਼ ਤੋਂ ਬਚਣ ਲਈ, ਰੌਲੇ ਤੋਂ ਪਹਿਲਾਂ ਰਿਟਾਇਰਮੈਂਟ ਦੇ ਕੇ ਤੇ ਉਹਦੇ ਫੰਡ ਮਰਦੇ ਸੀ, ਉਹ ਵੀ ਉਹਨੂੰ ਦੇਣੇ ਸਨ, ਦੇ ਕੇ ਤੇ ਕੈਨੇਡਾ ਦੀਆਂ ਠੰਡੀਆਂ ਨਿੱਘੀਆਂ ਹਵਾਵਾਂ ਲੈਣ ਉਹਨੂੰ ਉੱਥੇ ਭੇਜ ਦਿੱਤਾ। ਆ ਵਿਭਾਗੀ ਕਾਰਵਾਈ ਹੋਈ ਆ ਤੇ ਫੌਜਦਾਰੀ ਜਿਹੜੀ ਉਹ ਹੁਣ ਹੋਈ ਆ।
ਅਹ ਭਾਈ ਸਾਹਿਬ, ਸਿੱਟ ਬਣਾਈ ਗਈ ਹੈ, ਸੱਤ ਸਾਲ ਬੀਤ ਗਏ, ਅਹ ਪਹਿਲੀਆਂ ਸਰਕਾਰਾਂ ਵੀ ਆ ਗਈਆਂ, ਅਗਲੀ ਸਰਕਾਰ ਵੀ ਆ ਗਈ, ਸਰਕਾਰ ਵੀ ਖਤਮ ਹੋ ਕੇ ਆ ਗਈ, ਚਾਰ ਸਾਲ ਬੀਤ ਗਏ। ਚਲੋ ਤੁਸੀਂ ਹਾਈ ਕੋਰਟ ਗਏ, ਉੱਥੇ ਜਾ ਕੇ ਤੁਸੀਂ ਜਿਹਨੂੰ ਕਹਿੰਦੇ ਆ ਕਿ ਵੀ ਕਾਨੂੰਨ ਦੀ ਮਦਦ ਦੇ ਨਾਲ ਪਰਚਾ ਜਿਹੜਾ ਉਹ ਦਰਜ ਕਰਾਇਆ।
ਜੀ।
ਹੁਣ ਸਿੱਟ ਬਣਾਤੀ ਗਈ। ਅਕਸਰ ਇਹ ਕਿਹਾ ਜਾਂਦਾ ਜਿਹੜੀ ਚੀਜ਼ ਦੀ ਸਿੱਟ ਬਣ ਜਾਵੇ ਨਾ, ਉਹਦਾ ਨਤੀਜਾ ਕੋਈ ਨਹੀਂ ਨਿਕਲਦਾ।
ਜੀ।
ਫਿਰ ਉਹ ਅੱਗੇ ਪਹਿਲੇ ਪੰਜ ਸੱਤ ਸਾਲ ਇਸ ਤਰ੍ਹਾਂ ਨਿਕਲ ਗਏ, ਅਗਾਂਹ ਸਿੱਟ ਵੀ ਏਦਾਂ ਕਰੂਗੀ ਕਿ ਤੁਹਾਨੂੰ ਕੀ ਲੱਗਦਾ ਕਿ ਟਾਈਮ ਬਾਉਂਡ ਤੇ ਕੀਤਾ ਨਹੀਂ ਗਿਆ? ਸਿੱਟ ਬਣਾਉਣ ਨਾਲ ਕੀ ਹੋ ਜਾਂਦਾ ਜੇਕਰ ਫੈਸਲਾ ਹੀ ਨਾ ਆਏ?
ਹਾਂ, ਜਿਨ੍ਹਾਂ ਨੇ ਪਹਿਲਾਂ ਪੰਜਾਬ ਦੇ ਵਿੱਚ ਆ ਕੇ, ਚਾਹੇ ਬੇਅਦਬੀ ਕਾਂਡ ਸੀ, ਬੰਦੀ ਸਿੰਘ ਸੀ, ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਸੀ, ਅਕਾਲ ਤਖਤ ਸਾਹਿਬ ਤੇ ਅਟੈਕ ਸੀ, ਜਾਂ ਹੋਰ ਸਾਡੀਆਂ ਜਿੰਨੀਆਂ ਕਿਸਾਨੀ ਮੰਗਾਂ ਸਨ, ਸਭ ਤੇ ਜਿੰਨੀਆਂ ਵੀ ਇਹ ਸਿੱਟ ਬਣੇ, ਸਿੱਟੇ ਨਹੀਂ ਨਿਕਲੇ। ਤੇ ਜਿਨ੍ਹਾਂ ਨੇ ਸਿੱਟ ਬਣਾ ਕੇ ਸਿੱਟੇ ਨਹੀਂ ਕੱਢੇ ਤੇ ਸਿੱਟਾ ਉਹਨਾਂ ਦਾ ਵੀ ਕੋਈ ਨਹੀਂ ਨਿਕਲਿਆ। ਅੱਜ ਪੰਜਾਬ ਸਰਕਾਰ ਨੇ ਸਿੱਟ ਬਣਾ ਦਿੱਤੀ ਤੇ ਜੇ ਸਿੱਟ ਨੇ ਸਿੱਟਾ ਨਾ ਕੱਢਿਆ ਤੇ ਫਿਰ ਸਿੱਟ ਦਾ ਸਿੱਟਾ ਤੇ ਨਿਕਲੂ, ਪੰਜਾਬ ਸਰਕਾਰ ਦਾ ਵੀ ਨਾਲ ਹੀ ਸਿੱਟਾ ਨਿਕਲ ਜਾਣਾ। ਇਹ ਸਰਕਾਰ ਧਿਆਨ ਰੱਖੇ, ਕਿਉਂ ਇਤਿਹਾਸ ਪੰਜਾਬ ਦਾ ਬੋਲਦਾ ਆਉਂਦਾ, ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਇਹ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ ਸਿੱਟ ਬਣਾ ਕੇ ਸਿਟਿੰਗ ਕਰਨੀ ਹੈ ਕਿ ਸਿੱਟ ਬਣਾ ਕੇ ਸਿੱਟਾ ਕੱਢਣਾ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸ਼੍ਰੋਮਣੀ ਕਮੇਟੀ ਨੂੰ, ਪੰਜਾਬ ਸਰਕਾਰ ਨੂੰ ਇਹ ਕਵਾਂਗੇ ਕਿ ਇਹਦੇ ਤੇ ਵੋਟ ਤੇ ਨੋਟ ਦੀ ਰਾਜਨੀਤੀ ਨਾ ਕੀਤੀ ਜਾਏ। ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਮਸਲਾ ਸਿੱਖ ਭਾਵਨਾਵਾਂ ਦਾ ਹੈ, ਮਸਲਾ ਜਮਹੂਰੀਅਤ, ਸੰਵਿਧਾਨ, ਕਾਨੂੰਨ ਦਾ ਹੈ, ਅਕਾਲ ਤਖਤ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਾ ਕਿ ਕਿਸੇ ਸਿਆਸੀ ਪਰਿਵਾਰ ਦਾ ਹੈ।
ਹਾਂਜੀ ਹਾਂਜੀ ਸਰਸਾ ਸਾਹਿਬ, ਤੁਸੀਂ ਅੱਜ ਇੱਕ ਹੋਰ ਜਿਹੜੀ ਹੈ ਅਕਾਲ ਤਖਤ ਸਾਹਿਬ ਬੇਨਤੀ ਕਰਨ ਗਏ ਹੋ, ਕਿਉਂਕਿ ਕੱਲ ਅਠਾਈ ਤਰੀਕ ਨੂੰ ਕਮੇਟੀ ਰੱਖੀ ਗਈ ਹੈ ਅਕਾਲ ਤਖਤ ਸਾਹਿਬ, ਉਹਦੇ ਬਾਬਤ ਤੁਸੀਂ ਇਹ ਮਸਲਾ ਵੀ ਰੱਖਣ ਗਏ ਸੀ। ਕੀ ਮਸਲਾ ਸੀ ਉਹ ਤੇ ਕੀ ਗੱਲਬਾਤ ਉਹਦੇ ਬਾਰੇ?
ਮਸਲਾ ਤਾਂ ਭਾਈ ਵਡਾਲਾ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ ਹੈ। ਇਸੇ ਨੂੰ ਲੈ ਕੇ ਅਸੀਂ ਅੱਜ ਆ ਜਿਹੜਾ ਇੱਕ ਮੰਗ ਪੱਤਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਉਹ ਦੇ ਕੇ ਆਏ ਹਾਂ, ਔਰ ਉਹਦੇ ਵਿੱਚ ਇਹੀ ਮੰਗ ਕੀਤੀ ਹੈ ਕਿ ਇਹ ਜਿਹੜਾ ਮਸਲਾ ਹੈ ਬੜਾ ਗੰਭੀਰ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਦੋਸ਼ੀ ਸਨ, ਜਿਹੜੇ ਸ਼੍ਰੋਮਣੀ ਕਮੇਟੀ ਨੇ ਖੁਦ ਪਾਏ, ਐਫ ਆਈ ਆਰ ਉਹਨਾਂ ਤੇ ਹੋਈ ਆ, ਔਰ ਇਹ ਐਫ ਆਈ ਆਰ ਜਿਹੜੀ ਆ ਇਹ ਸਰਕਾਰ ਨੇ ਦੋ ਘੰਟਿਆਂ 'ਚ ਨਹੀਂ ਕੀਤੀ, ਜਿਸ ਤਰ੍ਹਾਂ ਕਿ ਵਡਾਲਾ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਢੇ ਪੰਜ ਸਾਲ ਤੋਂ ਉੱਥੇ ਜਿਹੜਾ ਇਹ ਅਣਮਿੱਥੇ ਸਮੇਂ ਦਾ ਧਰਨਾ ਜਿਹੜਾ ਸ਼ਾਂਤਮਈ ਚੱਲਿਆ। ਅਖੀਰ ਨੂੰ ਜਦੋਂ ਲੋਕ ਸ਼ਕਤੀ ਦੀ ਉੱਥੇ ਗੱਲ ਆਈ ਤੇ ਉਹ ਵੇਖ ਕੇ ਸਰਕਾਰ ਜਿਹੜਾ ਤਬਾਹੀ ਕਰਦੀ ਆ। ਤੇ ਇੱਕ ਜਦੋਂ ਤੋਂ ਇਹ ਐਫ ਆਈ ਆਰ ਹੋਈਆਂ ਨੇ, ਇੱਕ ਤਾਂ ਹੋਈ ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਜਿਹੜੀ ਵਡਾਲਾ ਸਾਹਿਬ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਤੇ ਹੋਈ ਆ, ਔਰ ਇੱਕ ਐਫ ਆਈ ਆਰ ਮੇਰੇ ਵੱਲੋਂ ਇੱਕ ਸੌ ਅੱਠ ਨੰਬਰ ਹੋਈ ਹੈ।
ਕਿਹੜੇ ਥਾਣੇ?
ਇਹ ਆਪਣੀ ਇਹ
ਥਾਣਾ ਬੀ ਡਿਵੀਜ਼ਨ?
ਹਾਂ।
ਹਾਂਜੀ।
ਹੁਣ ਉਹ ਕੀ ਹੈ? ਉਹ ਐਫ ਆਈ ਆਰ ਹੈ ਐਸ ਕਿਤਾਬ ਦੇ ਉੱਤੇ। ਹੁਣ ਮੈਂ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਬੇਨਤੀ ਰੂਪ ਚ ਸਵਾਲ ਹੈ ਮੇਰਾ ਉਹਦਾ ਵੀ ਕਿ ਇਹ ਜਿਹੜੀ ਕਿਤਾਬ ਆ, ਇਹ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾ ਕੇ ਉੱਨੀ ਸੌ ਅਠਾਨਵੇਂ ਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਪਬਲਿਸ਼ ਕੀਤੀ ਹੈ।
ਔਰ ਇਸ ਕਿਤਾਬ ਦਾ ਰਾਈਟਰ ਕੋਈ ਨਹੀਂ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਹੈ। ਔਰ ਇਹਦੇ ਵਿੱਚ ਜੋ ਲਿਖਿਆ ਹੈ ਨਾ, ਆ ਤੁਸੀਂ ਪਹਿਲਾਂ ਤੇ ਆ ਲੋਗੋ ਦੇਖ ਲਓ ਕਿ ਇਹ ਸ਼੍ਰੋਮਣੀ ਕਮੇਟੀ ਦੀ ਪਬਲਿਸ਼ ਹੈ, ਮੁੱਕਰ ਨਹੀਂ ਸਕਦੇ ਤੋਂ, ਔਰ ਮਤਾ ਪਾ ਕੇ ਇਹ ਕਿਤਾਬ ਪਬਲਿਸ਼ ਹੋਈ ਆ। ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ ਨਾ, ਅਸੀਂ ਉਹ ਬਹੁਤ ਸਾਰੀਆਂ ਆ ਹਾਈਲਾਈਟ ਵੀ ਕੀਤੇ ਨੇ, ਪੇਜ ਜਿਹੜੇ ਨੇ ਪੰਨੇ ਹਾਈਲਾਈਟ ਕੀਤੇ ਹੋਏ ਨੇ। ਜੋ ਇਹ 'ਚ ਲਿਖਤ ਲਿਖੀ ਆ, ਉਹ ਅਸੀਂ ਮਾੜੇ ਤੋਂ ਮਾੜੇ ਬੰਦੇ ਵੀ ਵਾਸਤੇ ਵੀ ਉਹ ਵਰਤੋਂ ਨਹੀਂ ਕਰ ਸਕਦੇ। ਪਰ ਜਿਸ ਤਰ੍ਹਾਂ ਗੁਰੂ ਸਾਹਿਬਾਨ ਦੇ ਬਾਰੇ ਇਹਦੇ ਕਿਤਾਬ 'ਚ ਸੱਤ ਸੌ ਬਾਈ ਪੰਨਿਆਂ 'ਚ ਕਿਸੇ ਵੀ ਪੰਨੇ ਤੇ ਇੱਕ ਵੀ ਗੁਰੂ ਸਾਹਿਬਾਨ ਨੂੰ ਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕੀਤਾ। ਇੰਨੀ ਮਾੜੀ ਸ਼ਬਦਾਵਲੀ ਲਿਖੀ ਆ, ਕੋਈ ਅੰਤ ਹੀ ਨਹੀਂ। ਉਹਨਾਂ ਦੇ ਜੀਵਨ ਦੇ ਉੱਤੇ ਕਿਸ ਤਰ੍ਹਾਂ ਦੇ ਧੱਬੇ ਲਾਏ ਗਏ ਨੇ। ਸੋ ਮੈਂ ਧਾਮੀ ਸਾਹਿਬ ਨੂੰ ਇੱਕ ਬੇਨਤੀ ਕਰਨਾ, ਤੁਸੀਂ ਇਹ ਗੱਲ ਕਹੀ ਆ ਕਿ ਇਹ ਕਿਤਾਬ ਅਸੀਂ ਵਾਪਸ ਲੈ ਲਈ ਆ। ਧਾਮੀ ਸਾਹਿਬ ਇਹ ਕਹਿ ਰਹੇ ਨੇ ਕਿ ਇਹ ਕਿਤਾਬ ਮੈਂ ਵਾਪਸ ਲੈ ਲਈ ਆ। ਭਾਈ, ਤੁਸੀਂ ਇਹ ਕਿਤਾਬ ਵਾਪਸ ਲੈ ਲਈ ਤੇ ਸਾਡਾ ਇਤਿਹਾਸ ਉਹ ਕੀ ਕਹਿੰਦਾ? ਜਿਸ ਵਕਤ ਚੰਦੂ ਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਮਾਂ ਆਉਣ ਤੇ ਉਹਦੇ ਨੱਕ 'ਚ ਨੱਥ ਪਾ ਕੇ ਤੇ ਦਿੱਲੀਓਂ ਲਾਹੌਰ ਲੈ ਕੇ ਗਏ। ਉਹ ਕਿਹੜੀ ਬੋਤੇ ਮਰਿਆ? ਕੀ ਚੰਦੂ ਨੇ ਉਸ ਟਾਈਮ ਤੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਗੁਰੂ ਸਾਹਿਬ ਕੋਲੋਂ? ਪਰ ਨਹੀਂ ਮਾਫ ਹੋਇਆ। ਉਸ ਤੋਂ ਬਾਅਦ ਮਸੰਦ ਆ ਗਏ। ਮਸੰਦਾਂ ਨੇ ਜਦੋਂ ਮਨਾਹੀਆਂ ਕੀਤੀਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਹੱਥੀਂ ਸਜ਼ਾਵਾਂ ਦਿੱਤੀਆਂ, ਤੇ ਕੀ ਉਹਨਾਂ ਮਸੰਦਾਂ ਨੇ ਉਸ ਟਾਈਮ ਤੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਤੇ ਗੁਰੂ ਸਾਹਿਬ ਨੇ ਨਹੀਂ ਮਾਫ ਕੀਤਾ। ਮੱਸਾ ਰੰਗੜ ਆ ਗਿਆ। ਮੱਸੇ ਰੰਗੜ ਨੇ ਜਦੋਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਤਾਂ ਉਹਦਾ ਸਿਰ ਵੱਢ ਕੇ ਲੈ ਗਏ। ਫਿਰ ਆ ਗਏ ਮਹੰਤ। ਮਹੰਤਾਂ ਨੇ ਜਦੋਂ ਗੁਰੂ ਘਰ ਦੇ ਵਿੱਚ ਮਾੜੇ ਕੰਮ ਕੀਤੇ ਤੇ ਉਹਨਾਂ ਕੋਲੋਂ ਸ਼ਹਾਦਤਾਂ ਦੇ ਕੇ ਤੇ ਜਿਹੜੀਆਂ ਸੀ ਉਹ ਗੁਰੂ ਘਰ ਜਿਹੜੇ ਸੀ ਉਹ ਆਜ਼ਾਦ ਕਰਾਏ। ਇਸੇ ਤਰ੍ਹਾਂ ਸੁੱਚਾ ਨੰਦ ਦੀ ਗੱਲ ਆਉਂਦੀ ਹੈ, ਉਹਦਾ ਵੀ ਇਤਿਹਾਸ ਹੈ। ਇਹਨਾਂ ਸਾਰਿਆਂ ਨੇ ਬੜੇ ਮਾੜੇ ਕਰਮ ਕੀਤੇ, ਲੇਕਿਨ ਇੱਕ ਤੁਸੀਂ ਵੀ ਸੂਝਵਾਨ ਸੱਜਣ ਹੋ, ਪ੍ਰੈਸ ਦਾ ਮਤਲਬ ਕਿ ਬਹੁਤ ਵੱਡਾ ਰੋਲ ਹੈ ਔਰ ਪ੍ਰੈਸ ਜਿਹੜੀ ਆ ਵਾਲ ਦੀ ਖੱਲ ਹੁੰਦੀ ਹੈ। ਜਿਹੜੀ ਗੱਲ ਮੈਂ ਕਰ ਰਿਹਾ, ਇਹ ਤੁਸੀਂ ਧਾਮੀ ਸਾਹਿਬ ਕੋਲ ਵੀ ਪੁੱਛੋ ਉਹਨਾਂ ਤੋਂ ਵੀ ਸਰਸੇ ਨੇ ਆਹ ਗੱਲ ਕਹੀ ਆ। ਹੁਣ ਮੈਂ ਇਹ ਕਹਿਣਾ ਚਾਹੁੰਦਾ ਹੈ ਭਈ ਚੰਦੂ, ਮਸੰਦ, ਮੱਸੇ ਰੰਗੜ, ਮਹੰਤ ਨਰੈਣੂ ਕੇ, ਸੁੱਚਾ ਨੰਦ, ਇਹਨਾਂ ਸਾਰਿਆਂ ਨੇ ਬਹੁਤ ਮਾੜੇ ਕਰਮ ਕੀਤੇ, ਪਰ ਇਹਨਾਂ ਵਿੱਚੋਂ ਕਿਸੇ ਨੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕੋਈ ਕਿਤਾਬ ਲਿਖੀ ਆ? ਤੇ ਜਵਾਬ ਕੀ ਮਿਲੇਗਾ? ਨਹੀਂ ਨਾ। ਤੇ ਫਿਰ ਜਿਨ੍ਹਾਂ ਨੇ ਆਹ ਕਿਤਾਬ ਗੁਰੂ ਸਾਹਿਬਾਂ ਦੇ ਪ੍ਰਥਾਏ ਇੰਨੀ ਮਾੜੀ ਸ਼ਬਦਾਵਲੀ ਲਿਖ ਕੇ ਤੇ ਇਹ ਕਿਤਾਬ ਜਿਹੜੀ ਆ ਉਹ ਪਬਲਿਸ਼ ਕੀਤੀ ਆ, ਔਰ ਮੇਰੇ ਵੱਲੋਂ ਇਹ ਉੱਨੀ ਸੌ ਨੜਿੰਨਵੇਂ ਵਿੱਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਪ੍ਰਕਾਸ਼ਿਤ ਹੋਈ ਆ ਔਰ ਮੇਰੇ ਕੋਲ ਆਈ ਦੋ ਹਜ਼ਾਰ ਸੱਤ ਚ। ਉਦੋਂ ਤੋਂ ਲੈ ਕੇ ਮੈਂ ਇਸ ਕਿਤਾਬ ਦੇ ਸੰਬੰਧ ਵਿੱਚ ਸਮੇਂ-ਸਮੇਂ ਦੇ ਜਥੇਦਾਰਾਂ ਨੂੰ, ਸਮੇਂ-ਸਮੇਂ ਦੇ ਪ੍ਰਧਾਨਾਂ ਨੂੰ ਮਿਲਦਾ ਆ ਰਿਹਾ। ਧਾਮੀ ਨੂੰ ਕਿੰਨੀ ਵਾਰ ਮਿਲ ਚੁੱਕਾ। ਧਾਮੀ ਨੇ ਇੱਕ ਵਾਰ ਧਰਮ ਪ੍ਰਚਾਰ ਕਮੇਟੀ ਨੂੰ ਇਹ ਵੀ ਗੱਲ ਕਹੀ ਕਿ ਤੁਸੀਂ ਇਹਦੀ ਪੜਤਾਲ ਕਰੋ ਕੌਣ ਬੰਦਾ। ਮੈਂ ਇਹੋ ਹੀ ਗੱਲ ਕਰਦਾ ਆ ਰਿਹਾ ਵੀ ਸ਼੍ਰੋਮਣੀ ਕਮੇਟੀ 'ਚ ਕਿਹੜੀ ਕਾਲੇ ਮੂੰਹ ਵਾਲੀ ਭੇਡ ਹੈ ਜਿਹਨੇ ਏਡੀ ਖਤਰਨਾਕ ਕਿਤਾਬ ਜਿਹੜੀ ਆ ਇਹ ਲਿਖੀ ਆ।
ਸੋ ਕੀ ਇਹ ਜਿਹੜੇ ਮਹਾਰਾਜ ਦੇ ਸਰੂਪ ਗਾਇਬ ਹੋਣੇ, ਉਹਨਾਂ ਦੀ ਥਾਂ ਦੇ ਉੱਤੇ ਮਤਲਬ ਕਿ ਗਾਇਬ ਹੋਏ ਨੇ ਜਾਂ ਚੋਰੀ ਹੋਈ, ਜਾਂ ਉਹਨਾਂ ਦਾ ਇਹਨਾਂ ਨੇ ਕੋਈ ਮਤਲਬ ਕਿ ਸਕੈਂਡਲ ਕੀਤਾ, ਕੋਈ ਪੈਸੇ ਦਾ ਲੈਣ ਦੇਣ ਹੈ ਜਾਂ ਕੁਝ ਵੀ ਹੈ, ਪਰ ਜੋ ਮੇਰੀ ਸੋਚ ਉਹ ਇਹ ਹੈ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਬਰਗਾੜੀ ਵਾਲਾ ਜਿਹੜਾ ਸੀ, ਉੱਥੋਂ ਜਿਹੜਾ ਚੋਰੀ ਹੋਇਆ, ਉਹਦਾ ਅੱਜ ਤੱਕ ਪਤਾ ਨਹੀਂ ਵੀ ਉਹ ਕਿੱਥੋਂ ਸੀ, ਕਿੱਥੋਂ ਆਏ ਉਹ, ਉਹ ਕਿੱਥੋਂ ਅੰਗ ਅੰਗ ਕਿਹੜੇ ਸਰੂਪ ਦੇ ਕੀਤੇ ਗਏ, ਉਹ ਅੰਗ ਕੀ, ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹਨਾਂ ਨੇ ਕਿੱਥੋਂ ਲਿਆ, ਇਸ ਗੱਲ ਦੀ ਅਜੇ ਤੱਕ ਪੜਤਾਲ ਤਾਂ ਨਹੀਂ ਹੋਈ। ਇਸੇ ਤਰ੍ਹਾਂ ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਇਹ ਕਿਤੇ ਉੱਥੇ ਗਏ ਨੇ। ਜਿਸ ਤਰ੍ਹਾਂ ਇਹ ਇਤਿਹਾਸ ਨੂੰ ਵਿਗਾੜਿਆ ਗਿਆ, ਇਸੇ ਤਰ੍ਹਾਂ ਗੁਰਬਾਣੀ ਨੂੰ ਵਿਗਾੜਨ ਦੀਆਂ ਨੇ ਵਿਉਂਤਬੰਦੀ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਅੱਜ ਤੱਕ ਉਹ ਕਾਇਮ, ਤੇ ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਹ ਕਿਤਾਬ ਪਬਲਿਸ਼ ਕੀਤੀ ਆ ਸ਼੍ਰੋਮਣੀ ਕਮੇਟੀ ਨੇ, ਜਿਹੜੇ ਸਾਡੇ ਆਉਣ ਵਾਲੇ ਬੱਚੇ ਜਾਂ ਪ੍ਰਚਾਰਕ ਉਹ ਜਦੋਂ ਗੱਲ ਕਰਨਗੇ ਵੀ ਸਾਡੇ ਗੁਰੂਆਂ ਦਾ ਜੀਵਨ ਆਹ ਸੀ, ਸਾਡੇ ਸ਼ਹੀਦਾਂ ਦਾ ਜੀਵਨ ਆਹ ਸੀ, ਤੇ ਫਿਰ ਜਿਨ੍ਹਾਂ ਨੇ ਇਹ ਕਿਤਾਬ ਆਰਐਸਐਸ ਵਾਲਿਆਂ ਨੇ ਛਪਵਾਈ ਆ, ਮੈਂ ਸਿੱਧੇ ਨਾਂ ਲਵਾਂਗਾ, ਔਰ ਉਹਨਾਂ ਉਹਨਾਂ ਦੇ ਜਿਹੜੇ ਪ੍ਰਚਾਰਕ ਤਿਆਰ ਜਿਹੜੇ ਕਰਵਾਏ ਜਾ ਰਹੇ ਸੀ, ਜਦੋਂ ਮੇਰੇ ਕੋਲ ਕਿਤਾਬ ਆਈ ਆ ਸਾਰੀ ਗੱਲ, ਉਹ ਉਹ ਪ੍ਰਚਾਰਕ ਸਵਾਲ ਕਰਨਗੇ ਸਾਡੇ ਪ੍ਰਚਾਰਕਾਂ ਦੇ ਕਿ ਤੁਸੀਂ ਕਹਿੰਦੇ ਹੋ ਕਿ ਸਾਡੇ ਗੁਰੂਆਂ ਦਾ ਜੀਵਨ ਆਹ ਹੈ, ਸਾਡੇ ਸ਼ਹੀਦਾਂ ਦਾ ਆਹ ਜੀਵਨ ਹੈ, ਪਰ ਤੁਹਾਡੇ ਤੇ ਗੁਰੂ ਹੀ ਇਹੋ ਜਿਹੇ ਸਨ ਜਿਹ 'ਚ ਇੰਨੇ ਮਾੜੇ ਸ਼ਬਦ ਨੇ। ਤੇ ਉਸ ਟਾਈਮ ਦੇ ਉੱਤੇ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਲਾਜਵਾਬ ਹੋ ਜਾਣਗੇ, ਉਹਨਾਂ ਦੀ ਜ਼ੁਬਾਨ ਬੰਦ ਹੋ ਜਾਏਗੀ। ਉਹ ਕਹਿਣਗੇ ਵੀ ਵਾਕਈ ਇਹ ਕਿਤਾਬ ਤਾਂ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀ ਆ ਤੇ ਇਹ ਤੇ ਗਲਤ ਤਾਂ ਨਹੀਂ ਲਿਖਿਆ ਜਾ ਸਕਦਾ। ਫਿਰ ਇਹ ਸਿੱਖ ਧਰਮ ਨੂੰ ਨੇਸਤੋ ਨਾਬੂਦ ਕਰਨ ਦੀ ਸਾਜ਼ਿਸ਼ ਹੈਗੀ ਕਿ ਨਹੀਂ ਹੈਗੀ? ਇਹ ਕਿਤਾਬ ਛਪਾ ਕੇ ਤਾਂ ਕਹਿੰਦੇ ਸੀ ਵਾਪਸ ਲੈ ਲਿਆ, ਕੋਈ ਜੁਰਮ ਨਹੀਂ। ਤੇ ਫਿਰ ਜਿੱਦਣ ਸਪੋਕਸਮੈਨ ਅਖਬਾਰ ਨੇ ਇੱਕ ਆਰਟੀਕਲ ਲਿਖਿਆ ਦੋ ਹਜ਼ਾਰ ਦਸ ਦੇ ਵਿੱਚ, ਔਰ ਉਹ ਆਰਟੀਕਲ ਲਿਖਣ ਤੋਂ ਬਾਅਦ ਉਹਨੇ ਅਪਸ਼ਬਦ ਸੀ ਉਹਦੇ ਵਿੱਚ ਕੁਝ, ਤੇ ਉਹ ਜਦੋਂ ਸਵੇਰੇ ਇਤਰਾਜ਼ ਕੀਤਾ, ਉਹ ਚ ਮੈਂ ਵੀ ਉਹਨੂੰ ਜੋਗਿੰਦਰ ਸਿੰਘ ਨੂੰ ਜਿਹੜਾ ਸੀ ਫੋਨ ਕੀਤਾ ਵੀ ਤੁਸੀਂ ਭਾਈ ਆ ਜਿਹੜਾ ਆਰਟੀਕਲ ਲਿਖਿਆ ਗਲਤ ਹੈ। ਉਹਨੇ ਉਹ ਆਰਟੀਕਲ ਵਾਪਸ ਲਿਆ ਸਿੱਖਾਂ ਵੱਲੋਂ, ਮਤਲਬ ਕਿ ਇਸ ਗੱਲ ਨੂੰ ਚਿੰਤਾ ਕਰਨ ਤੇ ਵੀ ਇਹ ਗਲਤ ਹੈ, ਤੇ ਲਿਖਤੀ ਮਾਫੀ ਮੰਗੀ।
ਜਨਤਕ ਤੌਰ ਤੇ।
ਜਨਤਕ ਤੌਰ ਤੇ ਲਿਖਤੀ ਮਾਫੀ ਮੰਗੀ। ਔਰ ਉਸ ਤੋਂ ਬਾਅਦ ਆਹ ਵੇਖੋ ਐਫ ਆਈ ਆਰ ਜਿਹੜੀ ਜੋਗਿੰਦਰ ਸਿੰਘ ਦੇ ਖਿਲਾਫ ਹੋਈ ਆ, ਐਫ ਆਈ ਆਰ ਨੰਬਰ ਉਨੱਤੀ ਤੇ ਸਾਲ ਦੋ ਹਜ਼ਾਰ ਦਸ। ਉਸ ਟਾਈਮ ਦੇ ਉੱਤੇ ਅਵਤਾਰ ਸਿੰਘ ਮੱਕੜ, ਪੰਜੇ ਜਥੇਦਾਰ, ਇਹ ਮੈਂ ਨਹੀਂ ਕਹਿੰਦਾ, ਇਹ ਐਫ ਆਈ ਆਰ ਕਹਿੰਦੀ ਹੈ, ਪੰਜੇ ਜਥੇਦਾਰ ਤੇ ਸੰਤ ਸਮਾਜ ਬਾਬਾ ਹਰਨਾਮ ਸਿੰਘ ਧੁੰਮਾ, ਇਹਨਾਂ ਦੀ ਮੱਕੜ ਵੀ ਇਹ ਸਾਰੇ ਜਿਹੜਾ ਮੱਕੜ ਸਾਰੇ ਜਥੇਦਾਰਾਂ ਨੂੰ, ਸਿੰਘ ਸਾਹਿਬਾਨਾਂ ਨੂੰ ਲੈ ਕੇ ਬਾਦਲ ਕੋਲ ਗਿਆ ਔਰ ਬਾਦਲ ਨੂੰ ਇਹ ਗੱਲ ਕਹੀ ਕਿ ਜੋਗਿੰਦਰ ਸਿੰਘ ਨੇ ਜੋ ਇਹ ਲਿਖਿਆ ਹੈ ਇਹ ਮਾਫੀ ਯੋਗ ਨਹੀਂ, ਇਹਨੂੰ ਮਾਫੀ ਨਹੀਂ ਮਿਲਣੀ ਚਾਹੀਦੀ। ਪਰ ਇਹ ਨਾਲ ਇੱਕ ਤਾਅਨਾ ਵੀ ਦਿੱਤਾ ਬਾਦਲ ਨੂੰ ਭਈ ਤੇਰੀ ਇਸ ਵਿਸ਼ੇ ਤੇ ਜਿਹੜੀ ਚੁੱਪ ਆ ਨਾ, ਇਹ ਵੀ ਖਤਰਨਾਕ ਹੈ ਵੀ ਅਸੀਂ ਬੋਲ ਰਹੇ ਹਾਂ, ਤੂੰ ਇੱਥੇ ਬੋਲਿਆ ਕਿਉਂ ਨਹੀਂ, ਇੱਥੇ ਕਾਰਵਾਈ ਕਿਉਂ ਨਹੀਂ? ਤੇ ਫਿਰ ਉਹਨੇ ਉਸੇ ਟਾਈਮ ਤੇ ਮੱਤੇਵਾਲ ਨੂੰ ਦੇ ਕੇ ਤੇ ਬਣਾ ਕੇ ਇੱਕ ਵਕੀਲਾਂ ਦਾ ਪੈਨਲ ਬਣਾ ਕੇ ਤੇ ਉਹਨਾਂ ਨੇ ਫਿਰ ਜਿਹੜੀ ਆ ਉਹ ਐਫ ਆਈ ਆਰ ਕਰਵਾਈ ਆ। ਸੋ ਇਹ ਵੀ ਤਾਂ ਇੱਕ ਧਾਰਮਿਕ ਮਸਲਾ ਹੈ, ਜਿੱਥੇ ਤੁਸੀਂ ਪੰਜੇ ਜਥੇਦਾਰ, ਉਹ ਵੀ ਤਾਂ ਮੁੱਖ ਮੰਤਰੀ ਸੀ। ਜੇ ਅੱਜ ਦਾ ਅੱਜ ਦੀ ਸਰਕਾਰ ਤੇ ਗੱਲ ਲਾਉਂਦੇ ਆ ਤੇ ਉਹ ਉਹ ਸਰਕਾਰ ਦੇ ਉੱਤੇ ਫਿਰ ਕਿਉਂ ਨਹੀਂ? ਉਹ ਵੀ ਤਾਂ ਸਰਕਾਰ ਸੀ, ਉੱਥੇ ਪੰਜੇ ਜਥੇਦਾਰ ਖੁਦ ਜਾਂਦੇ ਨੇ, ਅਵਤਾਰ ਸਿੰਘ ਮੱਕੜ ਜਾਂਦਾ, ਸੰਤ ਸਮਾਜ ਜਾਂਦਾ ਤੇ ਉੱਥੇ ਐਫ ਆਈ ਆਰ ਹੁੰਦੀ ਆ। ਉਹਨੂੰ ਫਿਰ ਇਹਨਾਂ ਨੇ ਧਾਰਮਿਕ ਮਸਲਾ ਸਮਝ ਕੇ ਤੇ ਇੱਥੇ ਜਿਹੜਾ ਉਹ ਅਕਾਲ ਤਖਤ ਤੇ ਤਲਬ ਕਿਉਂ ਨਹੀਂ ਕੀਤਾ? ਇੱਥੇ ਉਹਨੂੰ ਕਰਦੇ, ਉਹਨੂੰ ਸਜ਼ਾ ਲਾਉਂਦੇ ਜਾਂ ਉਹਨੂੰ ਪੰਥ ਚੋਂ ਛੇਕਦੇ, ਉਦੋਂ ਉਦੋਂ ਧਾਰਮਿਕ ਰੀਤੀ ਰਿਵਾਜ ਕਿਉਂ ਨਹੀਂ? ਅੱਜ ਜਿਹੜੀ ਇਹ ਗੱਲ ਕੀਤੀ ਜਾ ਰਹੀ ਆ ਕਿ ਇਹ ਜੀ ਧਾਰਮਿਕ ਸੰਸਥਾ ਸਾਡੀ, ਤੇ ਜੇ ਧਾਰਮਿਕ ਸੰਸਥਾ ਹੈ ਤੇ ਫਿਰ ਅਕਾਲ ਤਖਤ ਦੇ ਜਥੇਦਾਰ ਨੂੰ ਜਿਹੜਾ ਅਸੀਂ ਆ ਪੱਤਰ ਦਿੱਤਾ ਹੈ ਨਾ ਜੀ, ਇਹ ਪੱਤਰ ਦੇਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਕਿ ਜਿਸ ਤਰੀਕੇ ਨਾਲ ਸਰਸੇ ਸਾਧ ਨੂੰ ਉਸ ਟਾਈਮ ਦੇ ਮੁੱਖ ਮੰਤਰੀ ਨੇ ਆਪਣੀ ਕੋਠੀ ਸੱਦ ਕੇ ਤੇ ਉਹਦੇ ਕੋਲੋਂ ਜਿਹੜੀ ਸੀ ਉਹ ਮਾਫੀਨਾਮਾ ਜਿਹੜਾ ਪੇਸ਼ ਕੀਤਾ ਗਿਆ, ਸਿੱਖਾਂ ਵੱਲੋਂ ਕੌਮ ਵੱਲੋਂ ਵਿਰੋਧ ਕਰਨ ਤੇ ਉਹ ਮਾਫੀਨਾਮਾ ਮੁੜ ਕੇ ਫਿਰ ਵਾਪਸ ਆ ਗਿਆ, ਔਰ ਉਹੀ ਅਕਾਲ ਤਖਤ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਹਨੂੰ ਮਾਫ ਕੀਤਾ ਗਿਆ ਸੀ, ਉਹ ਵਾਪਸ ਲਿਆ ਗਿਆ। ਨੱਬੇ ਲੱਖ ਦੇ ਇਸ਼ਤਿਹਾਰ ਵੀ ਦਿੱਤੇ, ਪਰ ਸਿੱਖ ਕੌਮ ਨੇ ਨਹੀਂ ਮੰਨਿਆ। ਅਸੀਂ ਹੁਣ ਪੱਤਰ 'ਚ ਇਹ ਲਿਖਿਆ ਕਿ ਸਿੰਘ ਸਾਹਿਬ ਵੇਖਿਓ ਕਿਤੇ ਕੱਲ ਵਾਲਾ ਜਿਹੜਾ ਕੇਸ ਹੈ, ਇਹ ਤਿੰਨ ਸੌ ਅਠਾਈ ਸਰੂਪ ਵਾਲਾ ਜਿਹੜਾ ਇਹ ਕ੍ਰਿਮੀਨਲ ਕੇਸ ਹੈ, ਤੇ ਇਹਦੇ ਵਿੱਚ ਕਿਤੇ ਇੱਕ ਤਰਫੀ ਨਾ ਕਰ ਦਿਓ, ਕਿਤੇ ਉਹਨਾਂ ਨੂੰ ਬਚਾਉਣ ਵਾਲੇ ਪਾਸੇ ਨੂੰ ਛੱਡ ਦਿਓ। ਅਸਲ ਗੱਲ ਹੈ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਮੈਦਾਨ ਚ ਆਓ, ਨਾ ਕਿ ਜਿਹੜਾ ਧਾਮੀ ਉਹਨਾਂ ਨੇ ਪੱਤਰ ਦਿੱਤਾ ਉਸ ਪੱਤਰ ਦੇ ਮੁਤਾਬਕ ਹੀ ਤੁਸੀਂ ਇਹਨੂੰ ਆਪਣੇ ਨੂੰ ਰੱਖ ਨਹੀਂ ਸਕਦੇ। ਤੇ ਕੱਲ ਨੂੰ ਮੁੜ ਕੇ ਇਹ ਨਾ ਹੋਵੇ ਕਿ ਤੁਸੀਂ ਵੀ ਗੁਰਬਚਨ ਸਿੰਘ ਵਾਲੀ ਲਾਈਨ ਦੇ ਵਿੱਚ ਆ ਜਾਓ, ਉਸ ਕੈਟਾਗਰੀ ਜਾਓ। ਇਹ ਪੱਤਰ ਜਿਹੜਾ ਉੱਥੇ ਅਸੀਂ ਜੀ ਗਏ ਹਾਂ, ਸਾਨੂੰ ਉੱਥੇ ਨਹੀਂ ਮਿਲਿਆ ਕੋਈ ਵੀ, ਤੇ ਫਿਰ ਅਸੀਂ ਈਮੇਲ ਰਾਹੀਂ ਅਕਾਲ ਤਖਤ ਸਾਹਿਬ ਨੂੰ ਵੀ ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਭੇਜ ਦਿੱਤੇ ਆ। ਤੇ ਬਾਕੀ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਇਹ ਸਾਰਾ ਜਿਹੜਾ ਪੱਤਰ ਹੈ ਉੱਥੇ ਮੈਂ ਖਲੋ ਕੇ ਉੱਥੇ ਵੀਡੀਓ ਬਣਾ ਕੇ ਆਇਆ, ਸਾਰੀ ਚੀਜ਼ਾਂ ਲਿਖੀਆਂ ਨੇ। ਤੇ ਇਹਦੇ ਵਿੱਚ ਹੁਣ ਸਵਾਲ ਇਹ ਹੈ ਕਿ ਜੇਕਰ ਗੱਲ ਫਿਰ ਉੱਥੇ ਆ ਜਾਵੇ ਵੀ ਜੇ ਮਸੰਦਾਂ ਨੇ ਜਾਂ ਮੱਸੇ ਰੰਗੜ ਨੇ ਉਹਨਾਂ ਨੇ ਕੋਈ ਕਿਤਾਬ ਨਹੀਂ ਲਿਖੀ ਤੇ ਉਹਨਾਂ ਨੂੰ ਗੁਰੂ ਸਾਹਿਬਾਨ ਨੇ ਤੇ ਸਿੱਖ ਕੌਮ ਨੇ ਨਹੀਂ ਬਖਸ਼ਿਆ, ਤੇ ਫਿਰ ਜਿਨ੍ਹਾਂ ਨੇ ਐਡੀ ਵੱਡੀ ਕਿਤਾਬ ਲਿਖ ਦਿੱਤੀ ਆ ਇਹ ਲੋਕ, ਇਹ ਕਿਤਾਬ ਕਿਹਦੇ ਕਹੇ ਤੇ ਲਿਖੀ ਗਈ? ਬਾਦਲਾਂ ਦੇ। ਇਹ ਮੇਰੀ ਵੀਡੀਓ ਪਹਿਲਾਂ ਚੌਵੀ ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਦੀ ਮੇਰੀ ਵੀਡੀਓ ਜਿਹਨੂੰ ਅੱਜ ਤੱਕ ਚੈਲੰਜ ਕਰ ਸਕਿਆ। ਸੋ ਇਹ ਕਿਤਾਬ ਬਾਦਲਾਂ ਦੇ ਇਸ਼ਾਰੇ ਤੇ ਲਿਖੀ ਗਈ ਹੈ, ਤੇ ਅੱਜ ਜਿਹੜਾ ਇਹ ਸਰੂਪਾਂ ਦੇ ਜਿਹੜਾ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ, ਇਹ ਵੀ ਉਸ ਪਰਿਵਾਰ ਵੱਲੋਂ ਹੀ ਆ ਸਾਰਾ ਕੁਝ ਹੋ ਰਿਹਾ, ਜਿਸ ਕਰਕੇ ਜਿਹੜਾ ਬਾਦਲ ਪਰਿਵਾਰ ਆ ਇਹ ਸਿੱਖ ਪੰਥ ਦੇ ਉੱਤੇ ਇੱਕ ਕਲੰਕ ਹੈ।
ਅਸੀਂ ਇਸ ਪੱਤਰ 'ਚ ਮੰਗ ਕੀਤੀ ਹੈ ਕਿ ਇਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਪੰਥ ਤੇ ਖਾਰਜ ਕੀਤਾ ਜਾਵੇ। ਇਹ ਸਾਡੀ ਬੇਨਤੀ ਹੈ ਤੇ ਇਹੀ ਪੱਤਰ ਅਸੀਂ ਦੇ ਕੇ ਆਏ ਹਾਂ। ਤੁਹਾਡੇ ਰਾਹੀਂ ਵੀ ਬੇਨਤੀ ਹੈ ਕਿ ਇਹ ਸੁਨੇਹਾ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਤੱਕ ਪਹੁੰਚ ਵੀ ਗਿਆ ਤੇ ਹੋਰ ਵੀ ਪਹੁੰਚੇਗਾ, ਤੇ ਤੁਸੀਂ ਵੀ ਕਿਰਪਾ ਕਰੋ। ਇਹਦੇ ਵਿੱਚ ਜਿਹੜੇ ਸਵਾਲ ਕੀਤੇ ਨੇ ਵੀ ਜੇ ਉਸ ਟਾਈਮ ਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਦੋਸ਼ੀਆਂ ਨੂੰ, ਮੱਸੇ ਰੰਗੜ ਵਰਗਿਆਂ ਨੂੰ, ਸੰਤਾਂ ਨੂੰ, ਤੇ ਜਿਨ੍ਹਾਂ ਨੇ ਆਹ ਕਿਤਾਬ ਲਿਖੀ ਆ, ਇਹ ਬਖਸ਼ਣਯੋਗ ਹਨ? ਸੋ ਇਹ ਬਖਸ਼ਣਯੋਗ ਨਹੀਂ, ਤੇ ਇਹਨਾਂ ਦੇ ਕਹੇ ਦਿੱਤੇ ਅਕਾਲ ਤਖਤ ਕਿਤੇ ਇਹਨਾਂ ਦੇ ਝਾਂਸੇ ਚ ਆ ਕੇ ਗਲਤ ਫੈਸਲਾ ਨਾ ਕਰੇ। ਇਹੀ ਪੱਤਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।